ਓ ਭੋਲੇ, ਤੂੰ ਡੋਰੇਮੋਨ ਦੀ ਨਵੀਂ ਫਿਲਮ ਦੇਖੀ ਆ ਓਏ?
ਉਹ ਚੁੱਪ ਕਰ ਜਾ ਤਾਂ ਯਾਰ, ਕਿਉਂ ਦਿਮਾਗ ਖਾ ਰਹੇ ਐ? ਓਏ ਆਹ ਕੀ ਖਾ ਰਹੇ ਐ?
ਅੱਛਾ, ਇਹ ਤਾਂ ਕਟੋਰੀ ਹੈ।
ਦੇਈਂ ਯਾਰ ਥੋੜ੍ਹੀ ਜਿਹੀ। ਨਾਲੇ ਕੀ ਕਹਿ ਰਹੀ ਸੀ ਤੂੰ?
ਮੈਂ ਕਹਿ ਰਿਹਾ ਸੀ, ਜਿਹੜੀ ਡੋਰੇਮੋਨ ਦੀ ਕੱਲ੍ਹ ਨਵੀਂ ਫਿਲਮ ਆਈ ਹੈ ਨਾ, ਮੈਂ ਕੱਲ੍ਹ ਉਹ ਦੇਖੀ।
ਅੱਛਾ ਅੱਛਾ।
ਮੇਰੇ ਡੈਡੀ ਕੱਲ੍ਹ ਨਵੀਂ LCD ਲਿਆਏ ਨਾ, ਮੈਂ ਉਹ 'ਚ ਦੇਖੀ ਤੀ ਕੱਲ੍ਹ।
ਪੂਰਾ ਨਜ਼ਾਰਾ ਆਇਆ ਹੋਣਾ ਹਨਾ ਤੈਨੂੰ ਤਾਂ?
ਹਾਂ ਹਾਂ, ਕੱਲ੍ਹ ਗਵਾਂਢੀ ਵੀ ਸਾਡੇ ਘਰੇ ਆਏ ਸੀਗੇ, ਕਹਿੰਦੇ ਬੜੀ ਘੈਂਟ LCD।
ਓਏ LCD ਤਾਂ ਐਡੀ ਕੁ ਹੋਣੀ ਆ ਨਾ ਬਸ ਤੁਹਾਡੀ।
ਉਹ ਨਾ ਨਾ, ਮੈਂ ਦੱਸਦਾ ਤੈਨੂੰ।
ਉਹ ਲੈ ਮੈਨੂੰ ਫੜਾ ਦੇ।
ਆ ਲੈ, ਇਹ ਐਡੀ ਵੱਡੀ LCD ਅਸੀਂ ਸਾਹਮਣੇ ਵਾਲੀ ਕੰਧ ਤੇ ਲਾਈ ਆ ਆਪਣੀ ਤੇ। ਮੇਰੇ ਡੈਡੀ ਕੱਲ੍ਹ ਮੈਨੂੰ ਕਹਿੰਦਾ, ਕਹਿੰਦਾ ਹੁਣ ਆਪਾਂ AC ਵੀ ਲਿਆਵਾਂਗੇ ਗਰਮੀਆਂ 'ਚ।
ਉਹ ਹੋਰ ਹੈਗੀ ਆ, ਆਹ ਤਾਂ ਖਤਮ ਵੀ ਹੋ ਗਈ ਯਾਰ।
ਹੈਂ, ਖਤਮ ਵੀ ਹੋ ਗਈ?
ਉਹ ਥੋੜ੍ਹੀ ਜਿਹੀ ਤਾਂ ਹੈਗੀ ਸੀ, ਸਾਰੀ ਤਾਂ ਤੂੰ ਖਾ ਗਿਆ ਸੀ ਯਾਰ।
ਚੱਲ ਛੱਡ, ਕੋਈ ਗੱਲ ਨਹੀਂ। ਮੇਰਾ ਡੈਡੀ ਫਿਰ ਮੈਨੂੰ ਕਹਿੰਦਾ, ਕਹਿੰਦਾ ਐਤਕੀਂ ਦੀਵਾਲੀ ਤੇ ਨਾ
ਉਹ ਚੁੱਪ ਕਰਕੇ ਪੜ੍ਹ ਲੈ ਹੁਣ, ਮਾਸਟਰ ਆਉਣ ਵਾਲਾ ਹੈ।
ਉਹ ਕੀ ਪੜ੍ਹੀ ਜਾਂਦਾ ਤੂੰ ਯਾਰ?
ਉਹ ਪੜ੍ਹ ਲਈਏ, ਅੱਜ ਪੇਪਰ ਏ, ਮੈਨੂੰ ਤੇ ਕੁਝ ਵੀ ਨਹੀਂ ਆਉਂਦਾ।
ਉਹ ਮੈਨੂੰ ਕਿਹੜਾ ਫਿਰ ਆਂਦਾ ਹੈ? ਚੱਲ ਦੋਨੋਂ ਦੋਸਤ ਇਕੱਠੇ ਫੇਲ ਹੁੰਨੇ ਆ।
ਚੱਲ ਠੀਕ ਏ ਫਿਰ।
ਚਲੋ ਵੀ ਬੱਚਿਓ, ਤਿਆਰ ਹੋ ਜਾਓ, ਪੇਪਰ ਸ਼ੁਰੂ ਹੋਣ ਲੱਗਿਆ। ਸਰ ਜੀ, ਇੱਕ ਸ਼ੀਟ ਦਿਓ। ਖੋਤਾ ਜਿਹਾ ਸਾਰਾ ਪੇਪਰ ਖਾ ਗਿਆ, ਦੋ ਅੱਖਰ ਪੜ੍ਹ ਮਰ ਲੈਂਦਾ। ਚੱਲ ਕਲਾਸ ਤੋਂ ਬਾਹਰ। ਹਾਂ ਬੋਲ ਓਏ।
ਹਾਂ, ਕੀ ਆ ਉਹ ਤੈਨੂੰ?
ਸਾਰੀ ਕਲਾਸ ਨੂੰ ਪਤਾ ਮੈਂ ਰਿੰਪੀ ਮੈਡਮ ਨੂੰ ਪਿਆਰ ਕਰਦਾ, ਤੂੰ ਕਾਹਤੋਂ ਟਰਾਈਆਂ ਮਾਰਦਾ ਓਏ?
ਓ ਹੈਲੋ, ਮੈਂ ਦੂਜੀ ਕਲਾਸ ਤੋਂ ਮੈਡਮ ਨੂੰ ਪਸੰਦ ਕਰਦਾ, ਸੁਣ ਗਿਆ?
ਤੈਨੂੰ ਪਿਆਰ ਨਾਲ ਸਮਝਾ ਰਿਹਾ, ਹਟ ਜਾ, ਮੈਡਮ ਮੈਨੂੰ ਪਿਆਰ ਕਰਦੀ ਐ।
ਉਹ ਰੋਜ਼ ਤਾਂ ਮੈਡਮ ਤੋਂ ਤੇਰੇ ਛਿੱਤਰ ਪੈਂਦੇ ਨੇ, ਲੱਗਦਾ ਪਿਆਰ ਦਾ।
ਜ਼ਿਆਦਾ ਬਕਵਾਸ ਜਿਹੀ ਨਾ ਕਰ, ਨਹੀਂ ਤਾਂ ਦੇਖ ਲਾ ਫਿਰ।
ਨਹੀਂ ਤਾਂ ਕੀ ਕਰੇਂਗਾ ਓਏ?
ਜੇ ਤੂੰ ਲੜਨਾ ਹੈ ਨਾ, ਚੱਲ ਫਿਰ ਟਾਈਮ ਪਾ ਲਾ।
ਕਾਹਦੇ ਚ ਪਾਵਾਂ ਦੱਸ?
ਕਾਹਦੇ ਚ ਨਹੀਂ, ਲੜਾਈ ਵਾਸਤੇ ਕਹਿ ਰਿਹਾ। ਦੱਸ ਫਿਰ, ਛੁੱਟੀ ਤੋਂ ਬਾਅਦ 3 ਵਜੇ।
ਹਾਂ ਕੋਈ ਨਾ, ਆਜੀਂ ਤੂੰ ਬੁਲਾ ਲਈਂ ਜਿਹਨੂੰ ਬੁਲਾਣਾ ਹਾਲ ਹੈ।
ਨਾਲੇ ਇੱਕ ਸ਼ਰਤ ਆ, ਜਿਹਦੇ ਵੀ ਕੁੱਟ ਪਊਗੀ, ਉਹ ਕੱਲ੍ਹ ਨੂੰ ਆਪਣੇ ਡੈਡੀ ਨੂੰ ਨਹੀਂ ਬੁਲਾ ਕੇ ਲਿਆਊਗਾ।
ਕਿਉਂ? ਮੈਂ ਤਾਂ ਬੁਲਾਊਂਗਾ।
ਲੈ, ਤੂੰ ਤਾਂ ਹੁਣੀ ਡਰ ਗਿਆ।
ਚੱਲ ਨਹੀਂ ਬੁਲਾਉਂਦਾ, ਤੂੰ ਵੀ ਨਾ ਬੁਲਾਈਂ।
ਮੇਰੀ ਮੂਰੀ ਟੈਨਸ਼ਨ ਨਾ ਲੈ, ਤੂੰ ਬਸ ਆਪਣੇ ਮੁੰਡੇ ਇਕੱਠੇ ਕਰ।
ਲੱਗਦਾ ਸਾਲਾ ਕੁੱਟੂਗਾ ਅੱਜ ਮੈਨੂੰ। ਇਦੂੰ ਚੰਗਾ ਮੇਰਾ ਮਨ ਜਿਹਾ ਲਾਏ, ਮੈਂ ਪਹਿਲਾਂ ਹੀ ਛੁੱਟੀ ਲੈ ਕੇ ਘਰੇ ਲੰਘ ਜਾਂਦਾ।
ਚਲੋ ਵੀ ਬੱਚਿਓ, ਲੈਸਨ ਨੰਬਰ 5 ਖੋਲ੍ਹ ਲਓ।
ਸਰ ਜੀ, ਮੇਰਾ ਢਿੱਡ ਬਹੁਤ ਦੁਖ ਰਿਹਾ ਜੀ, ਮੈਂ ਛੁੱਟੀ ਲੈ ਕੇ ਜਾਵਾਂ ਜੀ ਘਰੇ? ਹੈਂ?
ਅੱਛਾ, ਚਲੋ ਕੋਈ ਗੱਲ ਨਹੀਂ, ਜੇ ਜ਼ਿਆਦਾ ਦਰਦ ਹੋ ਰਿਹਾ ਤਾਂ ਜਾ ਵਗ ਜਾ।
ਠੀਕ ਹੈ ਜੀ।
ਮਾਰ ਗਿਆ ਮੋਕ ਸਾਲਾ ਡਰਪੋਕ।
ਉਹ ਦੇਖੀਂ ਸੋਹਣਾ ਲੱਗ ਰਿਹਾ ਓਏ।
ਲੱਗ ਤਾਂ ਸਿਰਾ ਰਿਹਾ, ਪਰ ਐਨਕ ਕਾਹਤੋਂ ਲਾਈ ਐ ਤੂੰ?
ਤੇਰੀ ਭਾਬੀ ਦਾ ਬਰਥਡੇ ਹੈ ਅੱਜ, ਉਹਦੇ ਕਰਕੇ ਲਾਈ ਐ ਐਨਕ, ਨਾਲੇ ਉਹਨੂੰ ਇੱਕ ਗਿਫਟ ਵੀ ਦੇਣਾ ਹੈ।
ਉਹ ਜੇ ਮਾਸਟਰ ਨੇ ਦੇਖ ਲਿਆ, ਕਹੂਗਾ ਐਨਕ ਕਾਹਤੋਂ ਲਾ ਕੇ ਆਇਆ ਕਲਾਸ 'ਚ।
ਉਹ ਕੋਈ ਬਹਾਨਾ ਲਾ ਦਾਂਗੇ, ਟੈਨਸ਼ਨ ਕਿਉਂ ਲੈਨਾ ਹੈ?
ਉਹ ਮਾਸਟਰ ਆ ਗਿਆ ਓਏ। ਹਾਂ ਵੀ ਬੱਚਿਓ।
ਹੈਂ?
ਓਏ ਤੂੰ ਕਾਲੀ ਐਨਕ ਕਾਹਤੋਂ ਲਾਈ ਫਿਰਦਾ ਕਲਾਸ 'ਚ?
ਸਰ ਜੀ, ਅੱਖ ਤੇ ਭਰਿੰਡ ਲੜ ਗਈ ਸੀ।
ਜੀ, ਕੱਲ੍ਹ ਅੱਖ ਦਾ ਆਪਰੇਸ਼ਨ ਹੋਇਆ ਜੀ।
ਇਹ ਸਾਲਾ ਪਾਗਲ।
ਓਏ ਆਪਰੇਸ਼ਨ ਕਰਾਇਆ ਕਿ ਭਰਿੰਡ ਲੜ ਗਈ?
ਸਰ ਜੀ, ਭਰਿੰਡ ਅੱਖ ਦੇ ਵਿੱਚ ਵੜ ਗਈ ਸੀ, ਫਿਰ ਆਪਰੇਸ਼ਨ ਕਰਕੇ ਕੱਢਣੀ ਪਈ।
ਓਹੋ ਰਾਜੇ, ਫਿਰ ਤੂੰ ਅੱਜ ਛੁੱਟੀ ਲੈ ਕੇ ਘਰੇ ਰੈਸਟ ਕਰ ਲੈਂਦਾ।
ਗੁੱਡ ਮਾਰਨਿੰਗ ਜੀ।
ਹਾਂਜੀ, ਗੁੱਡ ਮਾਰਨਿੰਗ ਬੱਚੇ।
ਉਹ ਤੇਰੀ ਭਾਬੀ ਆ ਗਈ, ਉਹ ਤੇਰੀ ਭਾਬੀ ਆ ਗਈ, ਦੇਖੀ ਦੇਖੀ ਦੇਖੀ, ਘੈਂਟ ਲੱਗ ਰਿਹਾ।
ਸਿਰਾ ਲੱਗ ਰਿਹਾ ਪੂਰਾ।
ਅੱਜ ਮੇਰਾ ਬਰਥਡੇ ਹੈ, ਮੈਂ ਟੌਫੀਆਂ ਦੇਣ ਆਈ ਆ।
ਹੈਪੀ ਬਰਥਡੇ ਬੇਟਾ। ਨਾਲੇ ਨਾ ਭੋਲੇ ਦੇ ਨਾ ਅੱਖ ਦਾ ਆਪਰੇਸ਼ਨ ਹੋਇਆ, ਉਹਨੂੰ ਵੀ ਇੱਕ ਟੌਫੀ ਦੇ ਕੇ ਆਓ।
ਨਹੀਂ ਨਹੀਂ ਸਰ ਜੀ, ਮੈਂ ਤਾਂ ਬਿਲਕੁਲ ਠੀਕ ਹਾਂ ਜੀ। ਆ ਦੇਖੋ ਮੇਰੀਆਂ ਅੱਖਾਂ। ਹਾਂ, ਮੈਂ ਤਾਂ ਮਜ਼ਾਕ ਕਰਦਾ ਸੀ।
ਨੂੰ ਕਰਾਵਾਂ ਮਜ਼ਾਕ ਮੈਂ? ਉਹ ਭੋਲੇ, ਅੱਜ ਆਪਣਾ ਪੰਜਾਬੀ ਵਾਲਾ ਮਾਸਟਰ ਨਹੀਂ ਆਇਆ ਓਏ।
ਆਏ ਹਾਏ, ਉਹ ਅੱਜ ਤਾਂ ਨਜ਼ਾਰੇ ਲਵਾਂਗੇ।
ਓਏ, ਆਹ ਕੌਣ ਆ ਗਿਆ? ਲੋ ਵੀ ਬੱਚਿਓ, ਅੱਜ ਤੁਹਾਡੇ ਪੰਜਾਬੀ ਵਾਲੇ ਮਾਸਟਰ ਜੀ ਆਏ ਨਹੀਂ, ਇਸ ਕਰਕੇ ਉਹਨਾਂ ਦੀ ਜਗ੍ਹਾ ਮੈਂ ਆਇਆ। ਸਰ ਜੀ, ਸਾਨੂੰ ਪਤਾ ਜੀ ਅੱਜ ਮਾਸਟਰ ਜੀ ਆਏ ਨਹੀਂ, ਪਰ ਤੁਸੀਂ ਵੀ ਕਿਉਂ ਆਏ ਜੀ?
ਨਾਲੇ ਤੁਸੀਂ ਆਪਣਾ ਟਾਈਮ ਖਰਾਬ ਕਰਾਈ, ਨਾਲੇ ਸਾਡਾ ਦਿਨ ਖਰਾਬ ਕਰਾਈ, ਹਨਾ ਬੱਬੇ?
ਨਾਲੇ ਭੋਲੇ, ਆਪਾਂ ਤਾਂ ਉਹ ਮਾਸਟਰ ਨੂੰ ਟਿੱਚ ਨਹੀਂ ਜਾਣਦੇ, ਤੁਹਾਨੂੰ ਕਿਹਨੇ ਪੁੱਛਣਾ ਜੀ? ਕਿਉਂ ਭੋਲੇ?
ਨਾਲੇ ਕੀ ਫਾਇਦਾ ਬੰਦਾ ਆਪਣਾ ਨੁਕਸਾਨ ਕਰਾ ਕੇ ਨਿਕਲੇ, ਇਦੋਂ ਚੰਗਾ ਪਹਿਲਾਂ ਹੀ ਨਿਕਲ ਜੇ, ਹਨਾ ਬੱਬੇ?
ਆ ਪਿਛਲੀ ਕਲਾਸ 'ਚ ਵੀ ਇੱਕ ਮਾਸਟਰ ਦੀ ਡਿਊਟੀ ਲੱਗੀ ਸੀ ਜੀ, ਕਲਾਸ ਵਾਲਿਆਂ ਨੇ ਨੰਗਾ ਕਰਕੇ ਭੇਜਿਆ ਮਾਸਟਰ, ਹਨਾ ਭੋਲੇ ਓਏ?
ਅਸੀਂ ਤਾਂ ਤੁਹਾਨੂੰ ਤਾਂ ਸਾਰਾ ਕੁਝ ਦੱਸਦੇ ਹਾਂ ਕਿਉਂਕਿ ਤੁਸੀਂ ਸਾਡੇ ਆਪਣੇ ਜੇ ਲੱਗਦੇ ਹੋ, ਨਹੀਂ ਤਾਂ ਅੱਜ ਕੱਲ ਕਿਹੜਾ ਦੱਸਦਾ ਇੰਨਾ ਕੁਝ, ਕਿਉਂ ਬੱਬੇ?
ਤੈਨੂੰ ਪਤਾ ਭੋਲੇ ਓਏ, ਕਈ ਮਾਸਟਰ ਪ੍ਰਿੰਸੀਪਲ ਨੂੰ ਜਾ ਕੇ ਸ਼ਿਕਾਇਤ ਲਾ ਦਿੰਦੇ ਨੇ ਵੀ ਫਲਾਣੀ ਕਲਾਸ ਵਾਲਿਆਂ ਨੇ ਮੈਨੂੰ ਡਰਾ ਕੇ ਭਜਾਤਾ।
ਉਹ ਨਹੀਂ ਨਹੀਂ, ਉਹ ਤਾਂ ਹੋਰ ਹੀ ਹੁੰਦੇ ਨੇ ਡੰਗਰ ਜਿਹੇ ਜਿਹੜੇ ਲਾਉਂਦੇ ਨੇ ਸ਼ਿਕਾਇਤ। ਇਹ ਤਾਂ ਮਾਸਟਰ ਜੀ ਬਹੁਤ ਵਧੀਆ ਨੇ, ਇਹ ਨਹੀਂ ਲਾਉਂਦੇ ਸ਼ਿਕਾਇਤ।
ਵੈਸੇ ਇੱਕ ਗੱਲ ਹੈ, ਇੰਨੀ ਬੇਇੱਜ਼ਤੀ ਹੋਣ ਤੋਂ ਬਾਅਦ ਨਾ ਕੁੱਤਾ ਵੀ ਨਹੀਂ ਖੜਦਾ। ਆਹ ਲੋਕ ਪਤਾ ਨਹੀਂ ਕਿਵੇਂ ਸੁਣੀ ਜਾਂਦੇ ਨੇ, ਕਿਉਂ ਮਾਸਟਰ ਜੀ? ਉਹ ਭੋਲੇ, ਤੈਨੂੰ ਇੱਕ ਗੱਲ ਪਤਾ ਓਏ?
ਕਿਹੜੀ ਗੱਲ ਓਏ?
ਉਹ ਜਿਹੜਾ ਆਪਣਾ ਮੈਥ ਵਾਲਾ ਮਾਸਟਰ ਆ ਨਾ, ਪੰਜਾਬੀ ਵਾਲੀ ਰਿੰਪੀ ਮੈਡਮ ਨੂੰ ਪਸੰਦ ਕਰਦਾ ਹੈ।
ਸੱਚੀ ਕਹਿ ਰਿਹਾ ਓਏ? ਹਾਂ ਭਾਈ।
ਉਹ ਸਹੁੰ ਲੱਗੇ ਵਿੱਦਿਆ ਪੜ੍ਹਾਈ ਦੀ।
ਉਹ ਚੁੱਪ ਕਰ ਜਾ, ਮਾਸਟਰ ਆ ਗਿਆ।
ਹਾਂ ਵੀ ਬੱਚਿਓ, ਤਿਆਰੀ ਆ ਫਿਰ? ਉਹ ਸੱਚੇ ਨੇ ਤਾਂ ਇੱਕ ਟੈਸਟ ਯਾਦ ਕਰਨ ਨੂੰ ਕਿਹਾ ਸੀ ਕੱਲ। ਜਿਹਨੂੰ ਜਿਹਨੂੰ ਟੈਸਟ ਨਹੀਂ ਆਉਂਦਾ, ਚੁੱਪਚਾਪ ਆਪਣੀ ਆਪਣੀ ਸ਼ੀਟ ਤੇ ਖੜੇ ਹੋ ਜਾਓ। ਹਾਂ ਵੀ ਭੱਬੇ, ਤੂੰ ਕਾਹਤੋਂ ਨਹੀਂ ਪੜਿਆ ਕੱਲ? ਸਰ ਜੀ, ਕੱਲ ਮੈਨੂੰ ਪੰਜਾਬੀ ਵਾਲੀ ਰਿੰਪੀ ਮੈਡਮ ਦਾ ਫੋਨ ਆ ਗਿਆ ਜੀ। ਮੈਡਮ ਕਹਿੰਦੀ ਮੇਰੇ ਨਾ ਸਾਰੇ ਘਰ ਦੇ ਵਿਆਹ ਤੇ ਗਏ ਹੋਏ ਨੇ, ਮੈਂ ਬਾਜ਼ਾਰ ਚੋਂ ਕੁਝ ਸਮਾਨ ਮੰਗਾਣਾ, ਮੈਨੂੰ ਲਿਆ ਦੇਂਗਾ? ਮੈਂ ਕਿਹਾ ਜੀ ਹੁਣੀ ਲਿਆ ਦਿੰਨਾ। ਮੈਂ ਜੀ ਫਿਰ ਕੱਲ ਮੈਡਮ ਨੂੰ ਸਮਾਨ ਦੇਣ ਵਗ ਗਿਆ ਜੀ, ਤਾਂ ਕਰਕੇ ਜੀ ਮੇਰੇ ਤੋਂ ਪੜਿਆ ਨਹੀਂ ਗਿਆ ਜੀ। ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਚੱਲ ਬਹਿ ਜਾ, ਬਹਿ ਜਾ, ਨਾਲੇ ਆਖੇ ਉੱਖੇ ਲੱਗ ਜਾ ਕਰ ਮੈਡਮ ਦੇ, ਹੈਂ, ਜੇ ਕੋਈ ਕੰਮ ਕਾਰ ਕਹਿੰਦੀ ਐ। ਠੀਕ ਹੈ ਜੀ। ਉਹ ਭੋਲੇ, ਤੂੰ ਵੀ ਕੋਈ ਮੈਡਮ ਦਾ ਬਹਾਨਾ ਲਾ ਦੇ ਓਏ। ਉਹ ਹਾਂ ਵੀ ਭੋਲੇ, ਤੂੰ ਕਾਹਤੋਂ ਨਹੀਂ ਪੜਿਆ ਕੱਲ?
ਸਰ ਜੀ, ਸ਼ਾਮ ਨੂੰ ਰਿੰਪੀ ਮੈਡਮ ਦਾ ਫੋਨ ਮੈਨੂੰ ਵੀ ਆ ਗਿਆ ਸੀ ਜੀ।
ਅੱਛਾ, ਤੈਨੂੰ ਕੀ ਕਿਹਾ ਮੈਡਮ ਨੇ ਫਿਰ?
ਸਰ ਜੀ, ਮੈਡਮ ਕਹਿੰਦੀ ਸਾਡੇ ਸਾਰੇ ਘਰ ਦੇ ਗਏ ਹੋਏ ਨੇ ਜੀ ਵਿਆਹ ਤੇ। ਮੈਡਮ ਕਹਿੰਦੀ ਮੈਂ ਘਰੇ ਇਕੱਲੀ। ਮੈਡਮ ਜੀ ਤੁਹਾਡਾ ਨੰਬਰ ਮੰਗਦੀ ਸੀ, ਕਹਿੰਦੀ ਮੈਨੂੰ ਮੈਥ ਵਾਲੇ ਸਰ ਦਾ ਨੰਬਰ ਦੇ ਦੇ, ਮੈਨੂੰ ਘਰੇ ਡਰ ਲੱਗਦਾ ਹੈ, ਮੈਂ ਉਹਨਾਂ ਨੂੰ ਆਪਣੇ ਕੋਲ ਬੁਲਾ ਲੂੰਗੀ। ਮੈਂ ਕਿਹਾ ਜੀ ਇੰਨੀ ਕੁ ਗੱਲ ਪਿੱਛੇ ਮੈਥ ਵਾਲੇ ਸਰ ਨੂੰ ਕਾਹਨੂੰ ਤੰਗ ਕਰਨਾ ਜੀ। ਫਿਰ ਨਾ ਜੀ ਮੈਂ ਉਹਨਾਂ ਦੇ ਘਰੇ ਚਲਾ ਗਿਆ ਜੀ। ਫਿਰ ਮੈਂ ਜੀ ਸਾਰੀ ਰਾਤ ਸਾਰਾ ਦਿਨ ਉਹਨਾਂ ਦੇ ਘਰੇ ਬੈਠਾ ਰਿਹਾ ਜੀ, ਉਹਨਾਂ ਦੇ ਮੈਡਮ ਜੀ ਦੇ ਕੋਲ ਬੈਠਾ ਰਿਹਾ ਜੀ। ਫਿਰ ਸਰ ਜੀ ਮੇਰੇ ਤੋਂ ਪੜਿਆ ਨਹੀਂ ਗਿਆ ਜੀ। ਸਰ ਜੀ ਹੁਣ ਮੈਂ ਬਹਿ ਜਾਂ ਜੀ?
ਖੜ ਜਾ ਓ ਤੇਰੀ ਤਾਂ। ਉਹ ਦੇ ਦੇ ਯਾਰ, ਮੈਂ ਵੀ ਕਰਨਾ ਹੈ।
ਉਹ ਬਸ ਇੱਕ ਮਿੰਟ, ਥੋੜਾ ਜਿਹਾ ਰਹਿ ਗਿਆ। ਆ ਲੈ।
ਓਏ, ਮੈਂ ਹੀ ਕਰਦਾ, ਤੂੰ ਆਪਣੀ ਅਗਲੀ ਪਰਚੀ ਸ਼ੁਰੂ ਕਰ ਓਨਾ ਚਿਰ।
ਚੱਲ ਠੀਕ ਹੈ।
ਓਏ, ਹੋ ਗਿਆ ਤੇਰਾ ਓਏ?
ਅੱਲਾ, ਹੋ ਗਿਆ।
Yeah, boy.
ਪੱਬੇ ਦਈਂ ਪਰਚੀ ਯਾਰ, ਇੱਕ ਮਿੰਟ, ਇੱਕ ਚੀਜ਼ ਰਹਿ ਗਈ।
ਖੜ ਜਾ ਯਾਰ, ਤੰਗ ਨਾ ਕਰ।
ਉਹ ਦੇ ਦੇ ਯਾਰ, ਨਹੀਂ ਤਾਂ ਮੈਨੂੰ ਨੰਬਰ ਨਹੀਂ ਮਿਲਣੇ ਇਹਦੇ।
ਨਾ ਜਦੋਂ ਪਰਚੀ ਤੇਰੇ ਕੋਲ ਸੀ ਉਦੋਂ ਕਿਉਂ ਨਹੀਂ ਕਰਿਆ ਤੂੰ? ਹੁਣ ਜਦੋਂ ਮੇਰੇ ਕੋਲ ਆਈ ਉਦੋਂ ਤੈਨੂੰ ਯਾਦ ਆ ਗਿਆ। ਚੁੱਪ ਕਰ ਜਾ ਹੁਣ।
ਉਹ ਸਾਲੇ ਪਰਚੀਆਂ ਤਾਂ ਮੈਂ ਲਿਖ ਕੇ ਲਿਆਇਆ ਘਰੋਂ, ਤੂੰ ਤਾਂ ਕੁਝ ਵੀ ਨਹੀਂ ਕਰਿਆ।
ਨਾ ਜੇ ਲਿਖ ਕੇ ਲਿਆ ਫਿਰ ਕੀ ਸਾਨ ਕਰਿਆ ਕੋਈ? ਉਹ ਟਿਕਦੇ ਨਹੀਂ ਤੁਸੀਂ ਓਏ, ਚੁੱਪ ਕਰਕੇ ਆਪਣਾ ਪੇਪਰ ਕਰ ਲਓ।
ਉਹ ਮੈਂ ਲਾਸਟ ਵਾਰ ਕਹਿ ਰਿਹਾ, ਮੇਰੀ ਪਰਚੀ ਦੇ ਦੇ।
ਮੈਂ ਨਹੀਂ ਦਿੰਦਾ ਯਾਰ, ਕੀ ਕਰ ਲੇਗਾ ਤੂੰ?
अब तू गया बेटा।
ਸਰ ਜੀ, ਪੱਬੇ ਕੋਲ ਪਰਚੀਆਂ ਨੇ ਜੀ।